ਬੁਰਜ ਜੇ ਖੜੇ ਬੁਰਜ ਦੇ ਨਾਲ ਬੁਰਜ ਬਣ ਕੇ ਖੜੇ ਸਾਡੇ ਬਹੁਤ ਹੀ ਸਤਿਕਾਰਯੋਗ ਸਰੇਂਦਰ ਚਾਂਦ ਡੀਐਸਪੀ ਸਾਹਿਬ ਰਾਜਕਮਰ ਜੀ ਹੈ ਕਹਿੰਦੀ ਅਸੀਂ ਨਮਾਸ਼ਕਾਰ ਤਾਂ ਖੜੇ ਆ ਇਹ ਰਾਜਕਮਰ ਡੀਐਸਪੀ ਨਮਾਸ਼ਕਾਰ ਖੜੇ ਆ ਜੀ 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 ਹਾਂਜੀ ਹਾਂਜੀ ਹੋ ਗਿਆ ਜੀ ਤੇ ਪੰਜਾਬ ਪੁਰਸ ਦੇ ਨੌਜਵਾਨ ਤੁਹਾਨੂੰ ਬਹੁਤ ਇੱਥੇ ਮਿਲਣ ਕੇ ਦੇਖਣ ਨੂੰ ਜਿਹੜੇ ਕਿ ਆਪਣੇ ਸਾਰੇ ਬੋਰੇ ਚੱਕਦੇ ਆ ਜੀ ਤੇ ਤੇ ਨਹੀਂ ਆ ਕਿ ਮੈਂ ਪੁੱਛ ਰਿਹਾ ਹਾਂ ਬੰਦਾ ਪੰਜਾਬ ਪੁਲਿਸ ਵੱਲੋਂ ਲਾਇਆ ਗਿਆ ਨੌਜਵਾਨ ਸਾਡੇ ਜੀ ਟ੍ਰੇਨਿੰਗ ਕਰਦੇ ਨੇ ਹਾਂਜੀ ਐਸਐਸਪੀ ਸਾਹਿਬ ਵੱਲੋਂ 200 ਤੇ ਰਾਤ ਨੂੰ ਵੀ ਲਾਏ ਜਾਣਗੇ ਠੀਕ ਹੈ ਜੀ ਸੋ ਰੈਗੂਲਰ ਜਿਹੜਾ ਪਿੰਡ ਵਾਲੇ ਲੋਕ ਇਲਾਕੇ ਦੇ ਲੋਕ ਬੜੀ ਮਦਦ ਕਰ ਰਹੇ ਸੀ ਥੋੜੀ ਬਹੁਤ ਉਹਨਾਂ ਨੂੰ ਰੀਲੀਫ ਮਿਲੇ ਤੇ ਉਹਨਾਂ ਦੀ ਮਦਦ ਵਾਸਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਰਾ ਅਰੇਂਜ ਕੀਤਾ ਗਿਆ ਠੀਕ ਹੈ ਜੀ ਸੋ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਸੀ ਆਪਣੀ ਵੱਲੋਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਸਾਡੇ ਨਾਲ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਠੀਕ ਹੈ ਜੀ ਮੇਰੀ ਗਾਜ਼ਰ ਨੂੰ ਤੂੰ ਟੌਲੀ ਲੈ ਕੇ ਖੜਾ ਫਿਰ ਸਭ ਸੇਵਾਦਾਰੇ ਬੈਠੇ ਜੀ ਫਿਰ ਬੇਗੋ ਵਾਲ ਸੱਤ ਲੋਜੇ ਕੰਡੇ ਤੋਂ ਆਪਾਂ ਇਹ ਅਸੀਂ ਇੱਕ ਵਾਰੀ ਕਿਨੇ ਸਟਰੀਨਾਂ ਦਿਖਾ ਰਹੇ ਆਂ ਉਹ ਸੇਵ ਬਹੁਤ ਬਿਜੀ ਆ ਤੂੰ ਭੇਜ ਦੇ ਬਹੁਤ ਬਿਜੀ ਆ ਸੀ ਇੰਨਾ ਟਾਈਮ ਨਹੀਂ ਆ ਗੱਲ ਦਾ ਬਸ ਕੋਈ ਨਹੀਂ ਹੁਣ ਦੋ ਦਿਨ ਰੁਕ ਜਾ ਹਾਂਜੀ ਬੁਰਜ ਜੇ ਖੜੇ ਬੁਰਜ ਦੇ ਨਾਲ ਬੁਰਜ ਬਣ ਕੇ ਖੜੇ ਸਾਡੇ ਬਹੁਤ ਹੀ ਸਤਿਕਾਰਯੋਗ ਸਰੇਂਦਰ ਚਾਂਦ ਡੀਐਸਪੀ ਸਾਹਿਬ ਰਾਜ ਕੁਮਾਰ ਜੀ ਹੈਗੇ ਅਸੀਂ ਨਮਾਸ਼ਕਾਰ ਤਾਂ ਖੜੇ ਆ ਇਹ ਰਾਜ ਕੁਮਾਰ ਡੀਐਸਪੀ ਨਮਾਸ਼ਾਰ ਖੜੇ ਆ ਜੀ ਇਹਨਾਂ ਨੂੰ ਪੁੱਛ ਲਓ ਹਾਂਜੀ ਹਾਂਜੀ ਹੋ ਗਿਆ ਜੀ ਤੇ ਪੰਜਾਬ ਪੁਰਸ ਦੇ ਨੌਜਵਾਨ ਤੁਹਾਨੂੰ ਬਹੁਤ ਇੱਥੇ ਮਿਲਣ ਕੇ ਦੇਖਣ ਨੂੰ ਜਿਹੜੇ ਕਿ ਆਪਣੇ ਸਾਰੇ ਬੋਰੇ ਕੱਕਦੇ ਆ ਜੀ ਇੱਥੇ ਇਹ ਨਹੀਂ ਆ ਕਿ ਮੈਂ ਪੁਰਸ ਆ ਬੰਦਾ ਪੰਜਾਬ ਉਹ ਆ ਮੁੰਡੇ ਸਾਰੇ ਆ ਜਾਓ ਆ ਜਾਓ ਮੁੰਡੇ ਸ਼ਾਬਾਸ਼ ਤਗੜੇ ਹੋ ਗਏ ਸੁਰੱਖਿਆ ਤੌਰ 'ਤੇ ਨਜਵਾਨ ਖਣ ਬਹੁਤ ਸੰਗਠਿਤ ਹੈ ਜਿੱਥੇ ਆਹੋ ਆਹੋ ਸਾਰੇ ਆਉਂਦੇ ਹੇ ਸੰਗਤਾਂ ਦੇ ਲੰਗਰ ਪਾਣੀ ਲੈ ਕੇ ਬਾਬੇ ਬੈਠੇ ਆ ਜਿਹਨਾਂ ਨੂੰ ਭੁੱਖ ਲੱਗੀ ਤੇ ਉਸੇ ਵੇਲੇ ਨੰਗਰਬਾਣੀ ਇਹ ਜਲ ਸੇਵਾ ਹੋ ਰਹੀ ਹੈ ਫਿਰ ਪੰਜਾਬ ਪੁਲਿਸ ਦੇ ਜਵਾਨ ਆ ਰਹੇ ਜਿਸ ਨੇ ਇਹ ਨਇਤ ਫਰਮ ਨੂੰ ਦੇਖਦੇ ਆ ਪੰਜਾਬ ਪੁਲਿਸ ਦੇਪਤੀ ਚੰਦ ਕੁਮਾਰ ਜੀ ਇਹਨਾਂ ਦੀ ਕਮਾਂਡ ਕਰ ਰਿਹਾ ਇਸ ਟਾਈਮ ਇੱਥੇ ਇਹ ਕਿਧਰ ਹੋ ਹੋਰ ਆਇਆ ਜੀ ਐਸ ਐਚਓ ਉਹ ਪਾਬਲ ਅਸਚੂ ਪਹਣ ਬਿਲਕੁਲ ਸੱਤ ਰੋਜ਼ ਦੇ ਕੰਡੇ ਤੇ ਖੜੇ ਆ ਆ ਰੋਕਾਂ ਲੱਗੀਆਂ ਤੇ ਇਹ ਜੀ ਸੀ ਵੀ ਖੜੀ ਆ ਇਹ ਟਰਾਲੀ ਤੇ ਖੁੱਬ ਉਹ ਮਸ਼ੀਨ ਦੇ ਨਾਲੇ ਉਹ ਨਹੀਂ ਬੰਨ ਲਾਣਾ ਹੁਣ ਪੌਪ ਲਾਈਨ ਦੇ ਨਾਲ ਇਹ ਸਾਰੇ ਪੰਜਾਬ ਪੁਲਿਸ ਦੇ ਜਵਾਨ ਖੜੇ ਆ ਜਿੱਧਰ ਵੀ ਜਾਓ ਤੁਸੀਂ ਇਹ ਨਾ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਦੇਖ ਰਹੇ ਆ ਨੌਜਵਾਨ ਜਿਹਨੇ ਪੰਜਾਬ ਪੁਲਿਸ ਦੇ ਸਾਰੇ ਆ ਕੇ ਸਰਕਾਰ ਨੇ ਇੱਥੇ ਲਾ ਦਿੱਤੇ ਆ ਇਹਨਾਂ ਦਾ ਵੀ ਸਾਰਿਆਂ ਦਾ ਨੌਜਵਾਨਾਂ ਦਾ ਧੰਨਵਾਦ ਜੀ ਤੁਸੀਂ ਦਰਿਆ ਵੀ ਦੇਖ ਸਕਦੇ ਹੋ ਸ਼ਾਹਨੀਆਂ ਮਾਰਤਾ ਕਾਭੀ ਕਾਭੀ ਜਾਂਦੇ ਦੱਬੇ ਹੋਏ ਪਤਾ ਨਹੀਂ ਕਿ ਮੁੰਡਿਆਂ ਨੇ ਕੰਮ ਕਰਿਆ ਤਰਕੇ ਦੇ ਹੰਦੇ ਆ ਪੂਰੀ ਆਹ ਬੰਨ ਪਾੜਦੇ ਇੱਥੇ ਦੇਖਾ ਇੱਥੇ ਪੈ ਗਿਆ ਦੀ ਕਹਿੰਦੇ ਕੀ ਕਰਾਉਣਾ ਕੀ ਹੈ ਤੁਹਾਨੂੰ ਰੋ ਹੁਣ ਇਹ ਵੀ ਪਤਾ ਨਹੀਂ ਬੰਦ